ਪੂਰੇ ਪੰਜਾਬ 'ਚ ਅਸੀਂ ਬਲਕਾਰ ਸਿੱਧੂ ਦੇ ਪੁਤਲੇ ਸਾੜ ਰਹੇ ਹਾਂ। ਮੈਂ ਇਸ ਗੱਲ ਤੋਂ ਬਹੁਤ ਦੁਖੀ ਆ, ਮੈਂ ਪਰੇਸ਼ਾਨ ਆ। ਜੇ ਅਸੀਂ ਔਰਤਾਂ ਹੈ ਤਾਂ ਸਾਨੂੰ ਕੋਈ ਵੀ ਕੁਝ ਬੋਲ ਕੇ ਲੰਘ ਜੂਗਾ, ਕੋਈ ਮਾਫੀ ਨਹੀਂ ਮੰਗੂਗਾ। ਇਹ ਤਾਂ ਹਕਾਰੇ ਫਿਰਦੇ ਆ ਪੰਜਾਬ ਦੇ ਵਿੱਚ। ਇਹਨਾਂ ਦੇ ਐਮਐਲਏ ਦੀਆਂ ਲਿਸਟ ਇੰਨੀ ਲੰਬੀ ਹੋ ਗਈ, ਇਹਨਾਂ ਦੇ ਮੰਤਰੀਆਂ ਦੀ ਲਿਸਟ ਇੰਨੀ ਲੰਬੀ ਹੋ ਗਈ ਕਿ ਔਰਤਾਂ ਦੇ ਨਾਲ ਇਹ ਬਦਸਲੂਕੀਆਂ ਕਰਦੇ ਫਿਰਦੇ ਆ। ਇਹ ਪੰਜਾਬ ਨੇ ਯੋਗ ਨਹੀਂ ਸੀਗੇ, ਇਹਨਾਂ ਦੀ ਔਕਾਤ ਨਹੀਂ ਸੀਗੀ, ਇਹਨਾਂ ਨੂੰ ਸਿਰ ਤੇ ਚੜਾ ਕੇ ਬਿਠਾਤਾ। ਬਿਠਾਇਆ ਵੀ ਕਿਹਨੇ ਹੈ? ਆ ਸਾਡੀਆਂ ਭੈਣਾਂ ਨੇ। ਕੀ ਗੱਲ, ਅਸੀਂ ਗਾਲਾਂ ਲੈਣ ਨੂੰ ਰੱਖੀਆਂ ਹੋਈਆਂ? ਅਸੀਂ ਅਪਸ਼ਬਦ ਸੁਣਨ ਨੂੰ ਰੱਖੀਆਂ ਹੋਈਆਂ? ਜੇ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਤਾਂ ਤੁਸੀਂ ਜਿਹੜਾ ਉਹਨਾਂ ਤੋਂ ਡਰ ਗਏ, ਜੇ ਰਾਮਗੜੀਆ ਭਾਈਚਾਰਾ ਇਕੱਠਾ ਹੋਇਆ ਉਹਨਾਂ ਤੋਂ ਡਰ ਗਏ, ਔਰਤਾਂ ਤੋਂ ਤੁਸੀਂ ਕਦੋਂ ਡਰੋਗੇ? ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਹੈ ਝਾੜੂ, ਉਸੇ ਨਾਲ ਗਿੱਟੇ ਸੇਕਣਗੀਆਂ ਤਾਂ ਇਹ ਸੂਤ ਆਉਣਗੇ। ਔਰਤਾਂ ਕਦੋਂ ਆਪਦੇ ਮਾਨ ਸਨਮਾਨ ਲਈ ਖੜੀਆਂ ਹੋਣਗੀਆਂ? ਮੈਂ ਇਸ ਗੱਲ ਤੋਂ ਪਰੇਸ਼ਾਨ ਹੈ ਕਿ ਔਰਤਾਂ ਨੂੰ ਤੁਸੀਂ ਕਿਉਂ ਨਹੀਂ ਮਾਨ ਸਨਮਾਨ ਦੇ ਰਹੇ? ਤੁਹਾਨੂੰ ਔਰਤਾਂ ਤੋਂ ਕਿਉਂ ਨਹੀਂ ਡਰ ਲੱਗਦਾ? ਤੁਸੀਂ ਔਰਤਾਂ ਤੋਂ ਕਿਉਂ ਨਹੀਂ ਮਾਫੀ ਮੰਗੀ? ਇਹਨਾਂ ਨੂੰ ਔਰਤਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਬਲਕਾਰ ਸਿੱਧੂ ਵੱਲੋਂ ਭੱਦੀ ਸ਼ਬਦਾਵਲੀ ਔਰਤਾਂ ਨੂੰ ਬੋਲੀ ਜਾਂਦੀ ਹੈ। ਪਿਛਲੇ ਦਿਨੀ ਇੱਕ ਆਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਰਾਮਗੜੀਆ ਸਮਾਜ ਬਾਰੇ ਵੀ ਗਲਤ ਬੋਲਿਆ ਜਾਂਦਾ ਹੈ। ਪੱਤਰਕਾਰਾਂ ਤੱਕ ਦੇ ਪਰਚੇ ਕੀਤੇ ਜਾਂਦੇ ਹੈ, ਪੱਤਰਕਾਰਾਂ ਦੇ ਵੀ ਪਰਚੇ ਵਾਪਸ ਲਏ ਗਏ ਹੈ ਅਤੇ ਰਾਮਗੜੀਆ ਸਮਾਜ ਤੋਂ ਵੀ ਉਹਨਾਂ ਨੇ ਮਾਫੀ ਮੰਗੀ ਹੈ, ਪਰ ਲੇਕਿਨ ਔਰਤਾਂ ਵੱਲੋਂ ਉਹਨਾਂ ਨੂੰ ਕੋਈ ਸ਼ਬਦਾਵਲੀ ਵਾਪਿਸ ਨਹੀਂ ਲਈ, ਨਾ ਕੋਈ ਮਾਫੀ ਮੰਗੀ ਹੈ। ਤੁਹਾਡਾ ਕੀ ਵਿਚਾਰ ਹੈ?
ਹਾਂਜੀ, ਇਹੀ ਗੱਲਬਾਤ ਅਸੀਂ ਕਰ ਰਹੇ ਹਾਂ। ਅੱਜ ਅਸੀਂ ਪੁਤਲਾ ਸਾੜਿਆ, ਪੂਰੇ ਪੰਜਾਬ 'ਚ ਅਸੀਂ ਬਲਕਾਰ ਸਿੱਧੂ ਦੇ ਪੁਤਲੇ ਸਾੜ ਰਹੇ ਹਾਂ। ਮੈਂ ਇਸ ਗੱਲ ਤੋਂ ਬਹੁਤ ਦੁਖੀ ਆ, ਮੈਂ ਪਰੇਸ਼ਾਨ ਆ ਕਿ ਕਿਉਂ ਜੇ ਅਸੀਂ ਔਰਤਾਂ ਹੈ ਤਾਂ ਸਾਨੂੰ ਕੋਈ ਵੀ ਕੁਝ ਬੋਲ ਕੇ ਲੰਘ ਜੂਗਾ, ਕੋਈ ਮਾਫੀ ਨਹੀਂ ਮੰਗੂਗਾ। ਕੀ ਗੱਲ, ਅਸੀਂ ਗਾਲਾਂ ਲੈਣ ਨੂੰ ਰੱਖੀਆਂ ਹੋਈਆਂ? ਅਸੀਂ ਅਪਸ਼ਬਦ ਸੁਣਨ ਨੂੰ ਰੱਖੀਆਂ ਹੋਈਆਂ? ਪੰਜਾਬ ਦੀਆਂ 1.5 ਕਰੋੜ ਔਰਤਾਂ, ਇਹਨਾਂ ਤੋਂ ਡਰ ਨਹੀਂ ਲੱਗਦਾ ਇਹਨਾਂ ਨੂੰ ਕਿ ਇਹਨਾਂ ਦੀ ਵੋਟ ਨਹੀਂ ਹੈਗੀ? ਬੰਦਿਆਂ ਦੀ ਵੋਟ ਜ਼ਿਆਦਾ ਹੈਗੀ ਹੈ। ਜੇ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਤਾਂ ਤੁਸੀਂ ਜਿਹੜਾ ਉਹਨਾਂ ਤੋਂ ਡਰ ਗਏ, ਜੇ ਰਾਮਗੜੀਆ ਭਾਈਚਾਰਾ ਇਕੱਠਾ ਹੋਇਆ ਉਹਨਾਂ ਤੋਂ ਡਰ ਗਏ, ਔਰਤਾਂ ਤੋਂ ਤੁਸੀਂ ਕਦੋਂ ਡਰੋਗੇ? ਔਰਤਾਂ ਕਦੋਂ ਆਪਦੇ ਮਾਨ ਸਨਮਾਨ ਲਈ ਖੜੀਆਂ ਹੋਣਗੀਆਂ? ਮੈਂ ਇਸ ਗੱਲ ਤੋਂ ਪਰੇਸ਼ਾਨ ਹੈ ਕਿ ਔਰਤਾਂ ਨੂੰ ਤੁਸੀਂ ਕਿਉਂ ਨਹੀਂ ਮਾਨ ਸਨਮਾਨ ਦੇ ਰਹੇ? ਤੁਹਾਨੂੰ ਔਰਤਾਂ ਤੋਂ ਕਿਉਂ ਨਹੀਂ ਡਰ ਲੱਗਦਾ? ਤੁਸੀਂ ਔਰਤਾਂ ਤੋਂ ਕਿਉਂ ਨਹੀਂ ਮਾਫੀ ਮੰਗੀ? ਇਹਨਾਂ ਨੂੰ ਔਰਤਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਇਹਨਾਂ ਦੇ ਘਰੇ ਇਹਨਾਂ ਦੀ ਮਾਂ ਵੀ ਔਰਤ ਹੈ, ਇਹਨਾਂ ਦੀ ਭੈਣ ਵੀ ਔਰਤ ਹੈ, ਇਹਨਾਂ ਦੀ ਧੀ ਵੀ ਔਰਤ ਹੈ। ਤੇ ਮੈਂ ਸਾਰੀਆਂ ਔਰਤਾਂ ਨੂੰ ਆਹਵਾਨ ਕਰਦੀ ਹਾਂ, ਭੈਣੋ ਇੰਨੀਆਂ ਤਕੜੀਆਂ ਹੋਵੋ, ਇਹਨਾਂ ਨੂੰ ਡਰ ਲੱਗੇ ਤੁਹਾਡੇ ਘਰਾਂ 'ਚ ਵੜਨ ਤੋਂ। ਇਹ ਡਰ ਜਾਣਗੇ। ਜੇ ਅਸੀਂ ਇਹਨਾਂ ਤੋਂ ਮਾਫੀ ਨਾ ਮੰਗੀ ਤਾਂ ਇਹ ਸਾਡੇ ਜਿਹੜਾ ਹੈਗਾ, ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਹੈ ਝਾੜੂ, ਇਹ ਉਸੇ ਨਾਲ ਸਾਡੇ ਗਿੱਟੇ ਸੇਕਣਗੀਆਂ। ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਤੇ ਹੋਣੀਆਂ ਚਾਹੀਦੀਆਂ, ਤਾਂ ਇਹ ਸੂਤ ਆਉਣਗੇ। ਨਹੀਂ ਇਹ ਤਾਂ ਹਕਾਰੇ ਫਿਰਦੇ ਆ ਪੰਜਾਬ ਦੇ ਵਿੱਚ। ਇਹਨਾਂ ਦੇ ਐਮਐਲਏ ਦੀਆਂ ਲਿਸਟ ਇੰਨੀ ਲੰਬੀ ਹੋ ਗਈ, ਇਹਨਾਂ ਦੇ ਮੰਤਰੀਆਂ ਦੀ ਲਿਸਟ ਇੰਨੀ ਲੰਬੀ ਹੋ ਗਈ ਕਿ ਔਰਤਾਂ ਦੇ ਨਾਲ ਇਹ ਬਦਸਲੂਕੀਆਂ ਕਰਦੇ ਫਿਰਦੇ ਆ। ਇਹ ਜਿਹੜੀ ਥਾਲੀ 'ਚ ਖਾਂਦੇ ਆ ਉਸੇ ਦੇ ਵਿੱਚ ਪਿਸ਼ਾਬ ਕਰਦੇ ਆ। ਇਹ ਇਹ ਪੰਜਾਬ ਨੇ ਯੋਗ ਨਹੀਂ ਸੀਗੇ, ਇਹਨਾਂ ਦੀ ਔਕਾਤ ਨਹੀਂ ਸੀਗੀ, ਇਹਨਾਂ ਨੂੰ ਸਿਰ ਤੇ ਚੜਾ ਕੇ ਬਿਠਾਤਾ। ਬਿਠਾਇਆ ਵੀ ਕਿਹਨੇ ਹੈ? ਆ ਸਾਡੀਆਂ ਭੈਣਾਂ ਨੇ ਇਹਨਾਂ ਨੂੰ ਗੁੰਮਰਾਹ ਕੀਤਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਵੋਟਾਂ ਲੈ ਕੇ ਸਾਡੀਆਂ ਸਾਡੇ ਹੀ ਸਿਰ ਦੇ ਉੱਤੇ ਕੁੱਦ ਰਹੇ ਆ ਇਹ।
ਪਿਛਲੇ ਦਿਨੀ ਸਾਬਕਾ ਸੀਐਮ ਚਰਨਜੀਤ ਚੰਨੀ ਵੱਲੋਂ ਵੀ ਮਹਿਲਾਵਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਹੈ, ਉਸ ਦੇ ਉੱਪਰ ਮਹਿਲਾ ਕਮਿਸ਼ਨ ਨੇ ਸਖਤ ਐਕਸ਼ਨ ਲਿਆ ਸੀ, ਪਰ ਇਸ ਵਾਰ ਇਹ ਮਹਿਲਾ ਕਮਿਸ਼ਨ ਕਿਉਂ ਨਹੀਂ ਬੋਲ ਰਹੇ?
ਮਹਿਲਾ ਕਮਿਸ਼ਨ ਉੱਥੇ ਬੋਲਦਾ ਜੀ ਜਦੋਂ ਵਿਰੋਧੀ ਧਿਰ ਦੀ ਗੱਲ ਹੁੰਦੀ ਹੈ। ਜਿਹੜਾ ਮਹਿਲਾ ਕਮਿਸ਼ਨ ਹੈ, ਪੰਜਾਬ ਦਾ ਵੂਮਨ ਕਮਿਸ਼ਨ ਹੈ, ਉਹ ਪੰਜਾਬ ਸਰਕਾਰ ਦਾ ਹੱਥ ਠੋਕਾ। ਜਿਹੜੀ ਪੰਜਾਬ ਦੀ ਔਰਤਾਂ ਦੀ ਮੰਤਰੀ ਹੈ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਕੌਰ, ਉਹ ਵੀ ਇਹਨਾਂ ਦੀ ਗੁਲਾਮ ਹੈ, ਇਹਨਾਂ ਦੀ ਕਠਪੁਤਲੀ ਹੈ। ਉਹ ਕਿਉਂ ਨਹੀਂ ਝਿੜਕਦੀ ਆਪਦੇ ਐਮਐਲਏਜ਼ ਨੂੰ ਕਿ ਤੁਸੀਂ ਔਰਤਾਂ ਦਾ ਕਿਉਂ ਅਪਮਾਨ ਕਰ ਰਹੇ ਹੋ? ਔਰਤ ਦਾ ਵੀ ਕਿਹਦਾ ਅਪਮਾਨ ਕੀਤਾ? ਜਿਹੜੀ ਉਹਦੀ ਪਾਰਟੀ ਦੀ ਮੈਂਬਰ ਹੈ, ਜਿਹੜੀ ਪਾਰਟੀ ਦੀ ਇਲੈਕਟਡ ਹੈ, ਪਾਰਟੀ ਦੀ ਸਪੋਰਟਰ ਹੈ, ਵੋਟਰ ਹੈ, ਉਹ ਆਪਦੀ ਪਾਰਟੀ ਦੇ ਵਿੱਚ ਆਪ ਔਰਤਾਂ ਨੂੰ ਬਿਠਾ ਕੇ ਬੇਇੱਜ਼ਤੀ ਕਰ ਰਿਹਾ, ਉਹਨਾਂ ਦੀ ਪਾਰਟੀ ਵੀ ਨਹੀਂ ਬੋਲ ਰਹੀ। ਸੋ ਇਹਨਾਂ ਔਰਤਾਂ ਦੀ ਕਦੋਂ ਇੱਜ਼ਤ ਕਰੂਗਾ? ਜਿਹੜੀਆਂ ਔਰਤਾਂ ਦੀ ਉਹ ਇੱਜ਼ਤ ਨਹੀਂ ਕਰਦਾ ਜਿਹੜੀਆਂ ਉਹਦੇ ਨਾਲ ਖੜੀਆਂ ਹੈਗੀਆਂ ਉਹਨਾਂ ਦੀ ਪਾਰਟੀ ਦੀਆਂ। ਖਾਨੇ ਵਾਲਾ ਆਪਦੇ ਪੀਏ ਦੀ ਨੂੰਹ ਦੇ ਘਰੇ ਜਾ ਵੜਿਆ। ਦੇਖੋ, ਇਹ ਜਿਹੜੀ ਥਾਲੀ ਦੇ ਵਿੱਚ ਖਾਂਦੇ ਆ ਉਸੇ 'ਚ ਹੀ ਇਹ ਛੇਕ ਕਰਨ ਬਹਿ ਜਾਂਦੇ ਆ। ਪਠਾਨ ਮਾਜਰੇ ਦਾ ਹਾਲ ਦੇਖ ਲਓ ਕੀ ਹੋਇਆ, ਤੁਸੀਂ ਤੁਹਾਡੇ ਸਾਹਮਣੇ ਹੈ। ਬਲਕਾਰ ਹੈ ਜਿਹੜਾ ਮੰਤਰੀ ਇਹਨਾਂ ਦਾ, ਉਹਦੀ ਕੀ ਲੜਕੀ ਦੇ ਨਾਲ ਉਹਨੇ ਕੀ ਉਹ ਕੁੜੀ ਦੇ ਨਾਲ, ਭੋਰਾ ਭਰ ਲੜਕੀ ਹੈ ਜਿਹਨੂੰ ਨੌਕਰੀ ਦਾ ਕਹਿ ਕੇ ਉਹਦੇ ਨਾਲ ਇਹਨੇ ਅਸ਼ਲੀਲ ਵੀਡੀਓ ਦੀ ਸਾਹਮਣੇ ਆਈ। ਕਟਾਰੂ ਚੱਕ ਵਰਗੇ ਕੀ ਬੱਚਿਆਂ ਨਾਲ ਸਾਡੇ ਨਾਲ ਕੀ ਇਹ ਯੋਗ ਹੈਗੇ ਸੀ ਪੰਜਾਬ ਦੇ? ਇਹ ਕੀ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਚੁਣਨਾ ਚਾਹੀਦਾ ਸੀ? ਇਹ ਸਾਡੇ ਮਾਡਲ ਬਣ ਕੇ ਬਹਿ ਗਏ, ਇਹ ਸਾਡੇ ਬੱਚਿਆਂ ਨੂੰ ਗਾਈਡ ਕਰਨਗੇ, ਇਹ ਸਾਡੀਆਂ ਮਾਵਾਂ ਨੂੰ ਦੱਸਣਗੇ ਕਿ ਤੁਸੀਂ ਕਿੱਥੇ ਵੋਟ ਕਰਨੀ ਆ। ਇਹੋ ਜਿਹਾ ਗੰਦ ਅਸੀਂ ਪੰਜਾਬ ਦੇ ਵਿੱਚ ਸਿਰ ਤੇ ਚੜਾ ਕੇ ਬਿਠਾ ਲਿਆ ਜਿਹੜਾ ਸਾਡੇ ਸਾਰੇ ਸਾਨੂੰ ਲਬੇੜਦਾ ਫਿਰਦਾ।